ਇੱਕ ਅਫਗਾਨੀ ਕੁੜੀ ਬਾਨੋ ਸਰਦਾਰ ਹਰੀ ਸਿੰਘ ਜੀ ਨਲਵਾ ਨੂੰ ਕਹਿੰਦੀ ਹੈ ਕਿ ਮੈਨੂੰ ਤੁਹਾਡੇ ਵਰਗਾ ਪੁੱਤਰ ਚਾਹੀਦਾ, ਤੁਸੀਂ ਮੇਰੇ ਨਾਲ ਨਿਕਾਹ ਕਰ ਲਵੋ। ਉਹਦੀ ਗੱਲ ਸੁਣ ਕੇ ਸਰਦਾਰ ਹਰੀ ਸਿੰਘ ਜੀ ਨਲਵਾ ਕਾਫੀ ਕ੍ਰੋਧ ਵਿੱਚ ਆਉਂਦੇ ਹੋਏ ਕਹਿੰਦੇ ਨੇ ਕਿ ਜਾ, ਚਲੀ ਜਾ, ਤੂੰ ਸਾਨੂੰ ਡੇਗਣ ਆਈ ਹੈ। ਤਾਂ ਬਾਨੋ ਜਾਂਦੀ ਹੋਈ ਤਾਨਾ ਮਾਰਦੀ ਹੈ ਕਿ ਮੈਂ ਤੇ ਸੁਣਿਆ ਸੀ ਕਿ ਗੁਰੂ ਨਾਨਕ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ, ਪਰ ਅੱਜ ਮੈਂ ਖਾਲੀ ਜਾ ਰਹੀ ਹਾਂ। ਬਾਨੋ ਦੀ ਇਹ ਗੱਲ ਸੁਣ ਕੇ ਸਰਦਾਰ ਹਰੀ ਸਿੰਘ ਜੀ ਨਲਵਾ ਉਸ ਨੂੰ ਰੋਕਦੇ ਨੇ ਤੇ ਸਿਪਾਹੀਆਂ ਨੂੰ ਆਵਾਜ਼ ਮਾਰ ਕੇ ਕਹਿੰਦੇ ਆ ਕਿ ਨਾਲ ਦੇ ਤੰਬੂ ਵਿੱਚੋਂ ਮਹਿੰਗੇ ਮਹਿੰਗੇ ਸ਼ਾਲ ਤੇ ਵਸਤਰ ਲੈ ਕੇ ਆਓ। ਇੱਕ ਸ਼ਾਲ ਬਾਨੋ ਦੇ ਸਿਰ ਦੇ ਉੱਪਰ ਦੇ ਕੇ ਉਹਦੇ ਪੈਰਾਂ ਵਿੱਚ ਬੈਠ ਕੇ ਕਹਿੰਦੇ ਨੇ ਕਿ ਲੈ ਬਾਨੋ, ਤੈਨੂੰ ਮੇਰੇ ਵਰਗਾ ਪੁੱਤਰ ਚਾਹੀਦਾ ਸੀ ਨਾ, ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ ਤੇ ਮੈਂ ਤੇਰਾ ਪੁੱਤਰ। ਇਹ ਗੱਲ ਸੁਣ ਕੇ ਬਾਨੋ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਪੈਂਦੇ ਨੇ ਤੇ ਉਹ ਸਰਦਾਰ ਹਰੀ ਸਿੰਘ ਜੀ ਨਲਵਾ ਨੂੰ ਕਹਿੰਦੀ ਹੈ ਕਿ ਧੰਨ ਤੂੰ, ਧੰਨ ਤੇਰਾ ਗੁਰੂ, ਜਿਸ ਕੌਮ ਵਿੱਚ ਤੇਰੇ ਵਰਗੇ ਸਰਦਾਰ ਨੇ ਉਹ ਕੌਮ ਕਦੇ ਖਤਮ ਨਹੀਂ ਹੋ ਸਕਦੀ। ਇੰਨਾ ਕਹਿੰਦੀ ਹੋਈ ਬਾਨੋ ਦੂਰ ਕਿਤੇ ਹਨੇਰੇ ਵਿੱਚ ਗੁੰਮ ਹੋ ਜਾਂਦੀ ਹੈ। ਇੱਥੋਂ ਪਤਾ ਲੱਗਦਾ ਹੈ ਕਿ ਸਾਡੇ ਪੁਰਖਿਆਂ ਦੇ ਕਿਰਦਾਰ ਕਿੱਡੇ ਉੱਚੇ ਤੇ ਸੁੱਚੇ।